Health is your real wealth. ਅਸੀਂ ਪੈਸੇ ਦੇ ਪਿੱਛੇ ਭੱਜਦੇ ਰਹਿੰਦੇ ਹਾਂ। ਪਹਿਲੇ ਅੱਧੀ ਉਮਰ ਅਸੀਂ ਪੈਸੇ ਦੇ ਪਿੱਛੇ ਭੱਜਦੇ ਹਾਂ, ਬਾਅਦ 'ਚ ਅੱਧੀ ਉਮਰ ਅਸੀਂ ਉਹੀ ਪੈਸਾ ਹੌਸਪੀਟਲਸ ਦੇ ਬਿੱਲ ਦੇਣ 'ਚ ਲਗਾ ਦਿੰਦੇ ਹਾਂ ਆਪਣੇ ਇਲਾਜ ਦੇ ਵਿੱਚ।
ਜੀ। ਬਿਲਕੁਲ।
ਤੇ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਅਸੀਂ ਪਹਿਲੀ ਉਮਰ ਦੇ ਵਿੱਚ ਹੀ ਹੈਲਥ ਨੂੰ ਆਪਣੀ ਵੈਲਥ ਸਮਝੀਏ, ਅੱਛਾ ਖਾਣਾ ਖਾਈਏ, ਹੈਲਦੀ ਰਹੀਏ। ਇਹ ਨਹੀਂ ਕਿ ਅੱਜ ਮੈਂ ਯੰਗ ਆ, ਮੈਨੂੰ ਸਭ ਡਾਈਜੈਸਟ ਹੋ ਰਿਹਾ। ਤੁਸੀਂ ਸੋਚੋ ਵੀਹ ਸਾਲ ਬਾਅਦ ਤੁਸੀਂ ਕਿੱਥੇ ਜਾਓਗੇ?
ਬਿਲਕੁਲ।
ਅੱਜ ਅਗਰ ਤੁਸੀਂ ਜੰਕ ਫੂਡ ਖਾ ਰਹੇ ਹੋ, ਵੀਹ ਸਾਲ ਬਾਅਦ ਤੁਸੀਂ ਆਪਣੇ ਆਪ ਨੂੰ ਕਿੱਥੇ ਦੇਖਦੇ ਹੋ?
ਹੂੰ।
ਅੱਜ ਤੁਸੀਂ ਹੈਲਦੀ ਫੂਡਸ ਖਾ ਰਹੇ ਹੋ ਤੇ ਵੀਹ ਸਾਲ ਬਾਅਦ ਵੀ ਤੁਸੀਂ ਹੈਲਦੀ ਹੀ ਰਹੋਗੇ, ਫਿਟ ਹੀ ਰਹੋਗੇ।
ਹੂੰ।
ਤੇ ਪਾਣੀ ਦਾ ਹਮੇਸ਼ਾ ਜ਼ਰੂਰ ਇਨਟੇਕ ਦਾ ਧਿਆਨ ਰੱਖੋ, ਪਾਣੀ ਕਦੀ ਨਹੀਂ ਭੁੱਲਣਾ, ਵਾਕ ਕਰਨੀ ਕਦੀ ਨਹੀਂ ਭੁੱਲਣੀ, ਹਮੇਸ਼ਾ ਚੱਲਦੇ ਰਹਿਣਾ। ਇਹ ਨਹੀਂ ਸੋਚਣਾ ਕਿ ਨਹੀਂ, ਅਸੀਂ ਤੇ ਬਹੁਤ ਅਮੀਰ ਹਾਂ, ਸਾਨੂੰ ਤੇ ਕਿਸੇ ਚੀਜ਼ ਦੀ ਜ਼ਰੂਰਤ ਹੀ ਨਹੀਂ, ਸਾਡੇ ਕੋਲ ਬਹੁਤ ਸਟਾਫ ਹੈ, ਅਸੀਂ ਰੈਸਟ ਕਰ ਰਹੇ ਹਾਂ ਬੈੱਡ 'ਤੇ।
ਹੂੰ।
ਮੈਂ ਕਹਿੰਦੀ ਹਾਂ ਅਗਰ ਤੁਸੀਂ ਬੈੱਡ 'ਤੇ ਬੈਠੇ ਹੋ ਤੇ ਤੁਸੀਂ ਪੇਸ਼ੈਂਟ ਹੋ, ਅਗਰ ਤੁਸੀਂ ਚੱਲ ਫਿਰ ਰਹੇ ਹੋ ਤੇ ਤੁਸੀਂ ਹੈਲਦੀ ਹੋ।
ਹੂੰ।
ਹੁਣ ਤੁਸੀਂ ਸੋਚ ਲਓ ਕਿ ਤੁਸੀਂ ਪੇਸ਼ੈਂਟ ਹੋ ਕਿ ਹੈਲਦੀ ਹੋ।
ਹੂੰ।
ਹਮੇਸ਼ਾ ਵਾਈਜ਼ਲੀ ਚੂਜ਼ ਕਰੋ ਖਾਣੇ। ਜੰਕ ਫੂਡ ਖਾਣਾ, ਇੰਜੋਏ ਕਰਨਾ ਬਹੁਤ ਅੱਛੀ ਗੱਲ ਹੈ, ਕਰੋ, but once in a month, once in a week. ਹਰ ਰੋਜ਼ ਆਪਣੇ ਆਪ ਨੂੰ ਹੈਲਦੀ ਫੂਡਸ ਦਿਓ, ਉਹਨਾਂ ਨੂੰ ਬਰਨ ਕਰੋ, ਉਹਨਾਂ ਐਕਸਰਸਾਈਜ਼ ਜ਼ਰੂਰ ਕਰੋ, ਸਟਰੈਂਥ ਟ੍ਰੇਨਿੰਗ ਅਸੀਂ ਭੁੱਲ ਜਾਂਦੇ ਹਾਂ, ਉਹ ਜ਼ਰੂਰ ਕਰੋ, ਯੋਗਾ ਮੈਡੀਟੇਸ਼ਨ ਜ਼ਰੂਰ ਐਡ ਕਰੋ, ਆਪਣੇ ਆਪ ਨੂੰ ਖੁਸ਼ ਰੱਖੋ।
ਹੂੰ। ਹੂੰ।
ਸਭ ਤੋਂ ਵੱਡੀ ਪ੍ਰੋਬਲਮ ਅੱਜ ਕੱਲ੍ਹ ਹੈ ਸਟ੍ਰੈਸ ਦੀ।
ਬਿਲਕੁਲ।
ਆਪਣੇ ਆਪਣੇ ਆਪ ਨੂੰ ਅਸੀਂ ਖੁਸ਼ ਕਿਸ ਤਰ੍ਹਾਂ ਰੱਖੀਏ?
ਹੂੰ।
ਅਸੀਂ ਆਪ ਖੁਦ ਹੀ ਆਪਣੇ ਆਪ ਨੂੰ ਖੁਸ਼ ਰੱਖ ਸਕਦੇ ਹਾਂ।
ਬਿਲਕੁਲ।
ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਆਪਣੇ ਆਪ ਨਾਲ ਪਿਆਰ ਕਰੀਏ ਰਾਦਰ ਦੈਨ ਲੋਕਾਂ ਨੂੰ ਪਿਆਰ ਕਰਨ ਨੂੰ।
ਹੂੰ।
ਜਦੋਂ ਅਸੀਂ ਆਪਣੇ ਆਪ ਨਾਲ ਪਿਆਰ ਕਰਾਂਗੇ, ਅਸੀਂ ਆਪ ਸਾਰੀ ਦੁਨੀਆ ਨੂੰ ਪਿਆਰੇ ਲੱਗਾਂਗੇ, ਸਾਰੇ ਸਾਨੂੰ ਪਿਆਰ ਕਰਨਗੇ।
ਹੂੰ। ਹੂੰ, ਬਹੁਤ ਬਹੁਤ ਸ਼ੁਕਰੀਆ। ਤਾਂ ਅੱਜ ਅਸੀਂ ਗੱਲਾਂ ਬਾਤਾਂ ਕੀਤੀਆਂ ਨੇ, ਬੜੀ ਡੀਪਲੀ ਇਹਨਾਂ ਨੇ ਜਾਣਕਾਰੀ ਦਿੱਤੀ ਹੈ ਵੀ ਇਸ ਟਾਈਮ ਜਿਹੜਾ ਅ- ਅਸੀਂ ਭੱਜ ਦੌੜ ਦੇ ਵਿੱਚ ਆਪਣਾ ਟਾਈਮ ਲੰਘਾ ਰਹੇ ਹਾਂ, ਇਸ ਦੇ ਵਿੱਚ ਜੇ ਅਸੀਂ ਹੈਲਥੀ ਡਾਈਟ ਨੂੰ ਆਪਣੀ ਬਾਡੀ ਨੂੰ ਦਿੰਦੇ ਹਾਂ ਨਾ, ਤਾਂ ਅਸੀਂ ਤੰਦਰੁਸਤ ਰਹਿ ਸਕਦੇ ਹਾਂ, ਕਿਉਂਕਿ ਇਹ ਵੀ ਇਹ ਦੇਖ ਕੇ ਇਹਨਾਂ ਨੂੰ ਇੰਝ ਲੱਗਦਾ ਜਿਵੇਂ ਤੀਹ ਬੱਤੀ ਸਾਲ ਇਹਨਾਂ ਦੀ ਉਮਰ ਹੁੰਦੀ ਆ। ਤੇ ਜੇ ਇਹ ਆਪਣੇ ਆਪ ਨੂੰ ਫਿਟ ਰੱਖ ਸਕਦੇ ਨੇ, ਤੇ ਸਾਨੂੰ ਆਪਣੇ ਆਪ ਨੂੰ ਇੱਕ ਜ਼ਰੂਰ ਸਵਾਲ ਕਰਨਾ ਪਏਗਾ, ਅਸੀਂ ਆਪਣੇ ਆਪ ਲਈ, ਆਪਣੇ ਸਰੀਰ ਲਈ ਕੀ ਕੁਝ ਕਰ ਰਹੇ ਹਾਂ, ਕੀ ਉਹਨਾਂ ਨੂੰ ਹੈਲਥੀ ਫੂਡ ਜਿਹੜਾ ਆਪਣੀ ਬਾਡੀ ਨੂੰ ਪ੍ਰੋਵਾਈਡ ਕਰ ਰਹੇ ਹਾਂ ਜਾਂ ਨਹੀਂ। ਧੰਨਵਾਦ, ਬਹੁਤ ਵਧੀਆ ਤੁਸੀਂ ਗੱਲਾਂ ਬਾਤਾਂ ਕੀਤੀਆਂ। ਜਾਂਦੇ ਜਾਂਦੇ Youth ਨੂੰ ਕੀ ਮੈਸੇਜ ਦੇਣਾ ਚਾਹੋਗੇ?
Health is your real wealth. ਅਸੀਂ ਪੈਸੇ ਦੇ ਪਿੱਛੇ ਭੱਜਦੇ ਰਹਿੰਦੇ ਹਾਂ।
ਹੂੰ।
ਪਹਿਲੇ ਅੱਧੀ ਉਮਰ ਅਸੀਂ ਪੈਸੇ ਦੇ ਪਿੱਛੇ ਭੱਜਦੇ ਹਾਂ, ਬਾਅਦ 'ਚ ਅੱਧੀ ਉਮਰ ਅਸੀਂ ਉਹੀ ਪੈਸਾ ਹੌਸਪੀਟਲਸ ਦੇ ਬਿੱਲ ਦੇਣ 'ਚ ਲਗਾ ਦਿੰਦੇ ਹਾਂ ਆਪਣੇ ਇਲਾਜ ਦੇ ਵਿੱਚ।
ਜੀ। ਬਿਲਕੁਲ।
ਤੇ ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਅਸੀਂ ਪਹਿਲੀ ਉਮਰ ਦੇ ਵਿੱਚ ਹੀ ਹੈਲਥ ਨੂੰ ਆਪਣੀ ਵੈਲਥ ਸਮਝੀਏ, ਅੱਛਾ ਖਾਣਾ ਖਾਈਏ, ਹੈਲਦੀ ਰਹੀਏ।
ਹੂੰ।
ਇਹ ਨਹੀਂ ਕਿ ਅੱਜ ਮੈਂ ਯੰਗ ਆ, ਮੈਨੂੰ ਸਭ ਡਾਈਜੈਸਟ ਹੋ ਰਿਹਾ। ਤੁਸੀਂ ਸੋਚੋ ਵੀਹ ਸਾਲ ਬਾਅਦ ਤੁਸੀਂ ਕਿੱਥੇ ਜਾਓਗੇ?
ਬਿਲਕੁਲ।
ਅੱਜ ਅਗਰ ਤੁਸੀਂ ਜੰਕ ਫੂਡ ਖਾ ਰਹੇ ਹੋ, ਵੀਹ ਸਾਲ ਬਾਅਦ ਤੁਸੀਂ ਆਪਣੇ ਆਪ ਨੂੰ ਕਿੱਥੇ ਦੇਖਦੇ ਹੋ?
ਹੂੰ।
ਅੱਜ ਤੁਸੀਂ ਹੈਲਦੀ ਫੂਡਸ ਖਾ ਰਹੇ ਹੋ ਤੇ ਵੀਹ ਸਾਲ ਬਾਅਦ ਵੀ ਤੁਸੀਂ ਹੈਲਦੀ ਹੀ ਰਹੋਗੇ, ਫਿਟ ਹੀ ਰਹੋਗੇ।
ਹੂੰ।
ਤੇ ਪਾਣੀ ਦਾ ਹਮੇਸ਼ਾ ਜ਼ਰੂਰ ਇਨਟੇਕ ਦਾ ਧਿਆਨ ਰੱਖੋ, ਪਾਣੀ ਕਦੀ ਨਹੀਂ ਭੁੱਲਣਾ, ਵਾਕ ਕਰਨੀ ਕਦੀ ਨਹੀਂ ਭੁੱਲਣੀ, ਹਮੇਸ਼ਾ ਚੱਲਦੇ ਰਹਿਣਾ। ਇਹ ਨਹੀਂ ਸੋਚਣਾ ਕਿ ਨਹੀਂ, ਅਸੀਂ ਤੇ ਬਹੁਤ ਅਮੀਰ ਹਾਂ, ਸਾਨੂੰ ਤੇ ਕਿਸੇ ਚੀਜ਼ ਦੀ ਜ਼ਰੂਰਤ ਹੀ ਨਹੀਂ, ਸਾਡੇ ਕੋਲ ਬਹੁਤ ਸਟਾਫ ਹੈ, ਅਸੀਂ ਰੈਸਟ ਕਰ ਰਹੇ ਹਾਂ ਬੈੱਡ 'ਤੇ।
ਹੂੰ।
ਮੈਂ ਕਹਿੰਦੀ ਹਾਂ ਅਗਰ ਤੁਸੀਂ ਬੈੱਡ 'ਤੇ ਬੈਠੇ ਹੋ ਤੇ ਤੁਸੀਂ ਪੇਸ਼ੈਂਟ ਹੋ, ਅਗਰ ਤੁਸੀਂ ਚੱਲ ਫਿਰ ਰਹੇ ਹੋ ਤੇ ਤੁਸੀਂ ਹੈਲਦੀ ਹੋ।
ਹੂੰ।
ਹੁਣ ਤੁਸੀਂ ਸੋਚ ਲਓ ਕਿ ਤੁਸੀਂ ਪੇਸ਼ੈਂਟ ਹੋ ਕਿ ਹੈਲਦੀ ਹੋ।
ਹੂੰ।
ਹਮੇਸ਼ਾ ਵਾਈਜ਼ਲੀ ਚੂਜ਼ ਕਰੋ ਖਾਣੇ। ਜੰਕ ਫੂਡ ਖਾਣਾ, ਇੰਜੋਏ ਕਰਨਾ ਬਹੁਤ ਅੱਛੀ ਗੱਲ ਹੈ, ਕਰੋ, but once in a month, once in a week. ਹਰ ਰੋਜ਼ ਆਪਣੇ ਆਪ ਨੂੰ ਹੈਲਦੀ ਫੂਡਸ ਦਿਓ, ਉਹਨਾਂ ਨੂੰ ਬਰਨ ਕਰੋ, ਉਹਨਾਂ ਐਕਸਰਸਾਈਜ਼ ਜ਼ਰੂਰ ਕਰੋ। ਸਟਰੈਂਥ ਟ੍ਰੇਨਿੰਗ ਅਸੀਂ ਭੁੱਲ ਜਾਂਦੇ ਹਾਂ, ਉਹ ਜ਼ਰੂਰ ਕਰੋ। ਯੋਗਾ, ਮੈਡੀਟੇਸ਼ਨ ਜ਼ਰੂਰ ਐਡ ਕਰੋ। ਆਪਣੇ ਆਪ ਨੂੰ ਖੁਸ਼ ਰੱਖੋ। ਸਭ ਤੋਂ ਵੱਡੀ ਪ੍ਰੋਬਲਮ ਅੱਜ ਕੱਲ੍ਹ ਹੈ ਸਟ੍ਰੈਸ ਦੀ।
ਬਿਲਕੁਲ।
ਆਪਣੇ ਆਪਣੇ ਆਪ ਨੂੰ ਅਸੀਂ ਖੁਸ਼ ਕਿਸ ਤਰ੍ਹਾਂ ਰੱਖੀਏ? ਅਸੀਂ ਆਪ ਖੁਦ ਹੀ ਆਪਣੇ ਆਪ ਨੂੰ ਖੁਸ਼ ਰੱਖ ਸਕਦੇ ਹਾਂ।
ਬਿਲਕੁਲ।
ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਆਪਣੇ ਆਪ ਨਾਲ ਪਿਆਰ ਕਰੀਏ ਰਾਦਰ ਦੈਨ ਲੋਕਾਂ ਨੂੰ ਪਿਆਰ ਕਰਨ ਨੂੰ।
ਹੂੰ।
ਜਦੋਂ ਅਸੀਂ ਆਪਣੇ ਆਪ ਨਾਲ ਪਿਆਰ ਕਰਾਂਗੇ, ਅਸੀਂ ਆਪ ਸਾਰੀ ਦੁਨੀਆ ਨੂੰ ਪਿਆਰੇ ਲੱਗਾਂਗੇ, ਸਾਰੇ ਸਾਨੂੰ ਪਿਆਰ ਕਰਨਗੇ।
ਹੂੰ। ਹੂੰ ਬਹੁਤ ਬਹੁਤ ਸ਼ੁਕਰੀਆ। ਤਾਂ ਅੱਜ ਅਸੀਂ ਗੱਲਾਂ ਬਾਤਾਂ ਕੀਤੀਆਂ ਨੇ, ਬੜੀ ਡੀਪਲੀ ਇਹਨਾਂ ਨੇ ਜਾਣਕਾਰੀ ਦਿੱਤੀ ਹੈ ਵੀ ਇਸ ਟਾਈਮ ਜਿਹੜਾ ਅ- ਅਸੀਂ ਭੱਜ ਦੌੜ ਦੇ ਵਿੱਚ ਆਪਣਾ ਟਾਈਮ ਲੰਘਾ ਰਹੇ ਹਾਂ, ਇਸ ਦੇ ਵਿੱਚ ਜੇ ਅਸੀਂ ਹੈਲਥੀ ਡਾਈਟ ਨੂੰ ਆਪਣੀ ਬਾਡੀ ਨੂੰ ਦਿੰਦੇ ਹਾਂ ਨਾ, ਤਾਂ ਅਸੀਂ ਤੰਦਰੁਸਤ ਰਹਿ ਸਕਦੇ ਹਾਂ, ਕਿਉਂਕਿ ਇਹ ਵੀ ਇਹ ਦੇਖ ਕੇ ਇਹਨਾਂ ਨੂੰ ਇੰਜ ਲੱਗਦਾ ਜਿਵੇਂ ਤੀਹ ਬੱਤੀ ਸਾਲ ਇਹਨਾਂ ਦੀ ਉਮਰ ਹੁੰਦੀ ਆ। ਤੇ ਜੇ ਇਹ ਆਪਣੇ ਆਪ ਨੂੰ ਫਿਟ ਰੱਖ ਸਕਦੇ ਨੇ, ਤੇ ਸਾਨੂੰ ਆਪਣੇ ਆਪ ਨੂੰ ਇੱਕ ਜ਼ਰੂਰ ਸਵਾਲ ਕਰਨਾ ਪਏਗਾ, ਅਸੀਂ ਆਪਣੇ ਆਪ ਲਈ, ਆਪਣੇ ਸਰੀਰ ਲਈ ਕੀ ਕੁਝ ਕਰ ਰਹੇ ਹਾਂ, ਕੀ ਉਹਨਾਂ ਨੂੰ ਹੈਲਥੀ ਫੂਡ ਜਿਹੜਾ ਆਪਣੀ ਬਾਡੀ ਨੂੰ ਪ੍ਰੋਵਾਈਡ ਕਰ ਰਹੇ ਹਾਂ ਜਾਂ ਨਹੀਂ। ਧੰਨਵਾਦ।